ਹੈਲੋ ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel needletasks ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਰਦੀਆਂ ਜਿਹੜੀਆਂ ਦਿਨੋਂ ਦਿਨ ਨੇੜੇ ਆ ਰਹੀਆਂ ਨੇ, ਤੇ ਚੱਕ ਲਓ ਫਿਰ ਸਲਾਈਆਂ ਤੇ ਪੱਛਮ, ਤਿਆਰ ਕਰੋ ਆਪਣੀ ਜੈਕਟ, ਸਵੈਟਰ ਜਾਂ ਬਲਾਊਜ਼ ਆਪਣੇ ਹੱਥੀਂ। ਠੀਕ ਹੈ ਜੀ, ਆਓ ਫਿਰ ਜਦੋਂ ਤੱਕ ਠੰਡ ਨੇ ਆਉਣਾ ਉਦੋਂ ਤੱਕ ਆਪਾਂ ਆਪਣੀ ਜੈਕਟ ਤਿਆਰ ਕਰਦੇ ਹਾਂ। ਦੇਖੋ, ਇਹ ਮੈਂ ਤਾਂ ਆਪਣੀ ਸ਼ੁਰੂ ਕਰ ਲਈ ਹੈ, ਤੁਸੀਂ ਵੀ ਆਪਣੀ ਸਲਾਈਆਂ ਵਗੈਰਾ ਲਓ ਤੇ ਬਣਾਓ ਇਹ ਬੁਣਤੀ। ਦੇਖੋ ਕਿੰਨੀ ਸੋਹਣੀ ਬੁਣਤੀ ਹੈ, ਇਹ ਬਹੁਤ ਬਰੀਕ ਬੁਣਤੀ ਹੈ ਜਿਹੜੀ ਆਪਾਂ ਇਹ ਪਾਈ ਹੈ। ਇਹ ਮੈਂ ਬਿਨਾਂ ਜੋੜ ਤੋਂ ਬਣਾ ਰਹੀ ਹਾਂ ਵੈਸੇ, ਚਲੋ ਉਹ ਤਾਂ ਗੱਲ ਵੱਖਰੀ ਰਹਿ ਗਈ, ਪਰ ਆਪਾਂ ਨੂੰ ਮੇਨ ਹੈ ਕਿ ਆਪਾਂ ਨੂੰ ਬਣਾਉਣੀ ਆ ਜਾਵੇ ਇਹ। ਠੀਕ ਹੈ ਜੀ, ਦੇਖੋ ਬਹੁਤ ਸੋਹਣੀ ਬਣ ਰਹੀ ਹੈ ਇਹ। ਇਹ ਇਹਦੇ ਫਰੰਟ ਪੱਲੇ ਨੇ ਦੋਨੋਂ, ਇਹ ਇਹਦੀ ਬੈਕ ਹੋ ਗਈ। ਤਾਂ ਇਹ ਆਪਾਂ ਅੱਜ ਦੇਖਦੇ ਹਾਂ, ਫਿਰ ਆਹ ਬੁਣਤੀ ਸਿੱਖਦੇ ਹਾਂ ਕਿਵੇਂ ਬਣਾਈ ਹੈ, ਤੇ ਆਪਣੇ ਹੱਥੀਂ ਆਪਣੀ ਤਿਆਰ ਕਰੋ ਜੈਕਟ ਫਟਾਫਟ, ਤਾਂ ਕਿ ਆਪਾਂ ਚੜ੍ਹਦੀਆਂ ਸਰਦੀਆਂ ਵਿੱਚ ਪਾ ਲਈਏ। ਬਲਾਊਜ਼ ਬਣਾ ਲਓ ਚਾਹੇ ਜੈਕਟ ਬਣਾ ਲਿਓ, ਉੱਨ ਲੈ ਲਿਓ ਜਿਹੜੀ ਵੀ ਤੁਸੀਂ ਲੈਣੀ ਹੈ। ਕਾਮਨ ਕਲਰ ਲੈਣਾ ਕਾਮਨ ਲੈ ਲਿਓ, ਕੋਈ ਮੈਚਿੰਗ ਕਲਰ ਲੈਣਾ ਕੋਈ ਮੈਚਿੰਗ ਕਲਰ ਲੈ ਲਿਓ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਕੁੰਡੇ ਪਾਉਣੇ ਆ। ਜਿਹੜੀਆਂ ਭੈਣਾਂ ਨੂੰ ਬਿਲਕੁਲ ਵੀ ਜਿਹੜੀ knitting ਕਹਿ ਲਓ ਜਾਂ ਸਿਲਾਈਆਂ ਬੁਣਨੀਆਂ ਨਹੀਂ ਆਉਂਦੀਆਂ, ਆਪਾਂ ਬਿਲਕੁਲ ਜ਼ੀਰੋ ਤੋਂ ਸ਼ੁਰੂ ਕਰਦੇ ਆਂ। ਪੱਛਮ ਤੁਸੀਂ ਲੈ ਲੈਣੀ ਆ, ਪੱਛਮ ਵਾਲੀ ਦੁਕਾਨ ਤੋਂ ਹੀ ਤੁਹਾਨੂੰ ਇਹ ਸਿਲਾਈਆਂ ਮਿਲ ਜਾਣਗੀਆਂ। 10 ਨੰਬਰ ਲੈ ਲਿਓ, 12 ਨੰਬਰ ਲੈ ਲਿਓ, ਪੱਛਮ ਦੇ ਹਿਸਾਬ ਨਾਲ ਦੁਕਾਨ ਤੋਂ ਹੀ ਪੁੱਛ ਲਿਓ ਵੀ ਇਹ ਤੇ ਕਿੰਨੀ ਨੰਬਰ ਸਿਲਾਈ ਚੱਲੇਗੀ। ਠੀਕ ਹੈ ਜੀ, ਕਿਉਂਕਿ ਪੱਛਮ ਮੋਟੀ ਪਤਲੀ ਦੇ ਹਿਸਾਬ ਨਾਲ ਹੀ ਆਪਾਂ ਨੂੰ ਸਿਲਾਈ ਦਾ ਸਾਈਜ਼ ਆ ਜਿਹੜਾ ਉਹ ਚੇਂਜ ਕਰਨਾ ਪੈਂਦਾ। ਤਾਂ ਤੁਸੀਂ ਜਦੋਂ ਪੱਛਮ ਲੈਣ ਜਾਓਗੇ, ਪੱਛਮ ਦਾ ਜਿਹੜਾ ਧਾਗਾ ਹੈ ਇਹਦੀ ਮੋਟਾਈ ਚੌੜਾਈ ਮੋਟਾਈ ਦੇ ਹਿਸਾਬ ਨਾਲ ਹੀ ਤੁਸੀਂ ਜਿਹੜੀਆਂ ਸਿਲਾਈਆਂ ਲੈਣੀਆਂ ਨੇ। ਸਿਲਾਈਆਂ ਤੁਹਾਡੀਆਂ ਜਿਹੜੀਆਂ 10 ਨੰਬਰ ਵੀ ਹੋ ਸਕਦੀਆਂ, 12 ਨੰਬਰ ਵੀ ਹੋ ਸਕਦੀਆਂ, ਪੱਛਮ ਤੇ ਡਿਪੈਂਡ ਕਰੇਗਾ ਇਹ। ਠੀਕ ਹੈ ਜੀ, ਪਹਿਲਾਂ ਆਪਣੀ ਪੱਛਮ ਪਸੰਦ ਕਰ ਲਿਓ, ਫਿਰ ਉੱਥੋਂ ਹੀ ਤੁਸੀਂ ਸਿਲਾਈਆਂ ਲੈ ਲੈਣੀਆਂ ਨੇ। ਹੁਣ ਆਪਾਂ ਕੀ ਕਰਨਾ, ਇਹ ਇੱਕ ਸਿਰਾ ਲੈ ਲਿਓ, ਠੀਕ ਹੈ। ਇੱਥੋਂ ਜਿੰਨੇ ਤੁਸੀਂ ਜੋਟੇ ਪਾਉਣੇ ਨੇ, ਆਮ ਬਿਲਕੁਲ ਕਾਮਨ ਸਾਈਜ਼ ਆ ਜਿਹੜਾ ਉਹ ਇਹ ਰਹੇਗਾ ਕਿ ਤੁਸੀਂ ਪਿਛਲੇ ਪੱਲੇ ਦੇ 55 ਜੋਟੇ ਰੱਖ ਲਿਓ, 50 ਜਾਂ 55। ਫਰੰਟ ਵਾਲਾ ਜਿਹੜਾ ਦੋ ਪੱਲੇ ਹੋਣਗੇ, ਇੱਕ ਇਹ ਵਾਲਾ ਹੋ ਗਿਆ ਜਿਵੇਂ, ਇੱਕ ਇੱਧਰਲਾ ਹੋ ਗਿਆ, ਸੱਜੇ ਖੱਬੇ ਦੇ ਆਪਣੇ ਫਰੰਟ ਦੇ, ਜੇ ਤੁਸੀਂ ਬਟਨਾਂ ਵਾਲੀ ਬੁਣ ਰਹੇ ਹੋ, ਸੱਜੇ ਖੱਬੇ ਦੇ ਤੁਸੀਂ 30-30 ਜੋਟੇ ਰੱਖ ਲਿਓ। ਠੀਕ ਹੈ ਜੀ, ਤਾਂ ਇਹ ਬਿਲਕੁਲ ਨਾਰਮਲ ਸਾਈਜ਼ ਆ ਜਿਹੜਾ ਆਮ ਕੁੜੀਆਂ ਦੇ ਆ ਜਾਵੇਗਾ। ਜੇ ਤੁਸੀਂ ਥੋੜੇ ਹੈਲਦੀ ਹੋ ਤਾਂ ਤੁਸੀਂ ਉਸ ਹਿਸਾਬ ਨਾਲ ਜੋਟੇ ਵਧਾ ਲਿਓ, ਪਿੱਛੇ 55 ਦੀ ਜਗ੍ਹਾ ਤੇ 60 ਕਰ ਲਿਓ, 50 ਕਰ ਲਿਓ, 55 ਕਰ ਲਿਓ, ਘੱਟ ਵੱਧ ਤੁਸੀਂ ਐਡਜਸਟ ਕਰ ਸਕਦੇ ਹੋ। ਕਾਮਨ ਸਾਈਜ਼ ਹੈ ਜਿਹੜਾ, ਨਾਰਮਲ ਸਾਈਜ਼ ਹੈ ਜਿਹੜਾ ਆਮ ਕੁੜੀਆਂ ਦੇ ਆ ਜਾਂਦਾ, ਉਸ ਹਿਸਾਬ ਨਾਲ ਤੁਸੀਂ 50 ਜੋਟੇ ਤੁਹਾਨੂੰ ਇਨਫ ਰਹਿਣਗੇ।
ਠੀਕ ਹੈ ਜੀ। ਤਾਂ ਅੱਗੇ ਤੁਸੀਂ 30 30 ਜੋਟੇ ਲਾਉਣੇ ਨੇ, ਪਿੱਛੇ ਤੁਸੀਂ 50 ਜੋਟੇ ਲਾਉਣੇ ਨੇ। ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਬੁਣਤੀ ਪਾਉਣ ਵਾਸਤੇ ਕੁੰਡੇ ਪਾਵਾਂਗੇ। ਕੁੰਡੇ ਕਿਵੇਂ ਪੈਣਗੇ? ਇਹ ਧਾਗਾ ਆਪਣਾ ਫਰੰਟ ਹੈ, ਇਹ ਧਾਗੇ ਦਾ ਮੂੰਹ ਹੈ ਇੱਧਰ। ਤਾਂ ਇਹਨੂੰ ਆਪਾਂ ਇਹਨੂੰ ਥੋੜਾ ਜਿਹਾ ਸਾਈਡ ਤੇ ਕਰ ਦਈਏ। ਤਾਂ ਇਹਨੂੰ ਆਪਾਂ ਕੀ ਕਰਨਾ, ਜੇ ਆਪਾਂ ਜੋਟੇ ਪਾਉਣੇ ਨੇ, ਮੰਨ ਲਓ ਤੁਸੀਂ 30 ਜੋਟੇ ਪਾਉਣੇ ਨੇ, ਤਾਂ ਇਹਨੂੰ ਕਾਫੀ ਛੱਡ ਦਿਓ। ਠੀਕ ਹੈ, ਵੱਧ ਰਹਿ ਜਾਓ ਕੋਈ ਗੱਲ ਨਹੀਂ, ਐਦਾਂ ਗੁੱਛੀ ਬਣਾ ਦਿਆਂਗੇ ਫਿਰ ਆਪਾਂ, ਇਹ ਸਿਉਣ ਦੇ ਕੰਮ ਆ ਜਾਏਗਾ ਜਦੋਂ ਆਪਾਂ ਬਣਾ ਕੇ ਸਿਉਵਾਂਗੇ। ਐਦਾਂ ਕਾਫੀ ਸਾਰਾ ਧਾਗਾ ਛੱਡ ਦਿਓ। ਠੀਕ ਹੈ, ਇਹ ਬਹੁਤ ਜ਼ਰੂਰੀ ਹੈ ਛੱਡਣਾ, ਨਹੀਂ ਤਾਂ ਸਾਡੇ ਕੁੰਡੇ ਨਹੀਂ ਪੈਣਗੇ। ਕਾਫੀ ਛੱਡ ਦਿਓ ਇਹਨੂੰ ਗੁੱਛੀ ਜੀ, ਜਿੱਦਾਂ ਇਹ ਕੁੰਡੇ ਪਾਉਣ ਤੋਂ ਬਾਅਦ ਵੀ ਮੇਰੇ ਕੋਲ ਇੰਨੀ ਗੁੱਛੀ ਬਚ ਗਈ ਹੈ। ਤਾਂ ਇਹ ਆਈਡੀਆ ਇੱਕ, ਕੋਈ ਇਹ ਨਹੀਂ ਕਿ ਤੁਸੀਂ ਮੀਟਰ ਛੱਡਣਾ, 2 ਮੀਟਰ ਛੱਡਣਾ, ਆਪਣੇ ਹਿਸਾਬ ਨਾਲ ਜਿੰਨੇ ਜੋਟੇ ਪਾਉਣੇ ਆ ਏਦਾਂ ਕਾਫੀ ਧਾਗਾ ਤੁਸੀਂ ਇੱਕ ਸਾਈਡ ਕੱਢ ਦਿਓ। ਠੀਕ ਹੈ, ਫਿਰ ਇੱਥੋਂ ਲੈਣਾ। ਮੈਂ ਤੁਹਾਨੂੰ ਸਿਰਫ ਕੁੰਡੇ ਪਾਉਣੇ ਦੱਸ ਰਹੀ ਹਾਂ, ਇਸ ਲਈ ਮੈਨੂੰ ਇੰਨੇ ਧਾਗੇ ਦੀ ਜ਼ਰੂਰਤ ਨਹੀਂ ਹੈ। ਤੁਸੀਂ ਇੰਨਾ ਛੱਡ ਦਿਓ, ਘੱਟੋ ਘੱਟ ਵੱਧ ਹੀ ਛੱਡ ਲਿਓ, ਵੈਸੇ ਕੋਈ ਮਤਲਬ ਇਹਦਾ ਨੁਕਸਾਨ ਨਹੀਂ ਹੈ ਆਪਾਂ ਨੂੰ। ਜੇ ਘਟ ਗਿਆ ਫਿਰ ਤਾਂ ਨੁਕਸਾਨ ਹੋਏਗਾ ਸਾਡਾ, ਮਤਲਬ ਸਾਰੇ ਕੁੰਡੇ ਉਧੇੜ ਕੇ ਸਾਨੂੰ ਦੁਬਾਰਾ ਪਾਉਣੇ ਪੈਣਗੇ। ਤਾਂ ਹੁਣ ਅਸੀਂ ਕੀ ਕਰਨਾ, ਜਿਵੇਂ ਆਪਾਂ ਥੋੜੇ ਜਿਹੇ ਕੁੰਡੇ ਪਾਉਣੇ ਆ, ਤਾਂ ਮੈਂ ਇੰਨਾ ਕੁ ਧਾਗਾ ਛੱਡ ਰਹੀ ਆ, ਇੱਥੋਂ ਆਪਾਂ ਡਬਲ ਕਰ ਲੈਣਾ। ਡਬਲ ਮੀਨ ਦੇਖਿਓ, ਧਿਆਨ ਨਾਲ ਦੇਖਿਓ ਆਪਾਂ ਕੀ ਕਰਨਾ, ਇਹ ਆ ਪਹਿਲੀ ਉਂਗਲ ਦੇ ਉੱਤੋਂ ਦੀ ਕੱਢਣਾ ਧਾਗਾ। ਠੀਕ ਹੈ, ਸਿੰਪਲ ਹੀ ਆ। ਇਹ ਧਾਗਾ ਹੈ, ਇੱਧਰ ਆਪਣਾ ਜੋੜ ਹੈ, ਜਿਹੜਾ ਪਾਸਾ ਮਰਜ਼ੀ ਲੈ ਲਿਓ, ਵੈਸੇ ਇਹ ਕੋਈ ਚੱਕਰ ਨਹੀਂ। ਵੈਸੇ ਜੋੜ ਵਾਲਾ ਪਾਸਾ, ਜੋੜ ਨਹੀਂ ਕਹਿ ਲਓ, ਮੂੰਹ ਹੈ ਇਹਦਾ ਧਾਗੇ ਦਾ। ਇਹਨੂੰ ਆਪਾਂ ਇੱਧਰ ਰੱਖਤਾ ਤੇ ਇੱਧਰ ਆਪਣਾ ਗੋਲਾ ਹੈ। ਠੀਕ ਹੈ, ਤਾਂ ਇਹਨੂੰ ਹੱਥ ਤੇ ਐਦਾਂ ਵਲੇਟ ਲੈਣਾ, ਆਹ ਕੱਲੀ ਉਂਗਲ ਦੇ ਉੱਪਰ ਦੀ ਲੈ ਕੇ ਆਉਣਾ ਆਪਾਂ। ਠੀਕ ਹੈ, I hope ਤੁਹਾਨੂੰ ਦਿਖ ਰਿਹਾ ਹੋਵੇਗਾ, ਸਮਝ ਆ ਰਿਹਾ ਹੋਵੇਗਾ। ਤੇ ਇਹ ਤੋਂ ਆਪਾਂ ਕੀ ਕਰਨਾ, ਫਿਰ ਇਹਨੂੰ ਐਂ ਅੰਗੂਠੇ ਦੇ ਉੱਤੋਂ ਦੀ ਰੱਖਣਾ। ਠੀਕ ਹੈ, ਹੁਣ ਆਪਣੇ ਕੋਲੇ ਆਹ ਦੋਨੇ ਧਾਗੇ ਇਕੱਠੇ ਹੋ ਗਏ ਉੱਤੋਂ ਦੀ ਵਲੇਟਾ ਮਾਰਨ ਤੋਂ ਬਾਅਦ। ਠੀਕ ਹੈ, ਇੱਕ ਵਾਰੀ ਹੋਰ ਦੇਖੋ, ਇਹ ਧਾਗਾ ਆਪਣਾ, ਇਹਨੂੰ ਐਂ ਲਿਆਉਣਾ ਹੱਥ ਦੇ ਉੱਤੋਂ ਦੀ, ਆਹ ਉਂਗਲ ਦੇ ਵਿੱਚ ਦੀ ਕਰਦੇ ਹੋਏ ਉੱਤੋਂ ਦੀ ਲਿਆ ਕੇ ਅੰਗੂਠੇ ਦੇ ਉੱਪਰ ਦੀ ਐਂ ਆਪਾਂ ਦੋਨੇ ਧਾਗੇ ਇਕੱਠੇ ਕਰ ਲੈਣੇ ਆ। ਠੀਕ ਹੈ, ਇਹਨੂੰ ਆਪਾਂ ਐਂ ਗ੍ਰਿਪ ਦੇ ਦੇਣੀ ਆ। ਠੀਕ ਹੈ, I hope ਸਮਝ ਆ ਗਿਆ ਹੋਊਗਾ ਤੁਹਾਨੂੰ, ਰਿਪੀਟ ਕਰਕੇ ਦੇਖ ਲਿਓ। ਤਾਂ ਹੁਣ ਆਪਣੇ ਕੋਲੇ ਆਹ ਚੀਜ਼ ਬਣ ਗਈ। ਠੀਕ ਹੈ ਜੀ, ਆਪਾਂ ਜਦੋਂ ਇਹਨੂੰ ਵਲੇਟਾ ਮਾਰਿਆ ਸੀ ਤਾਂ ਆਹ ਚੀਜ਼ ਬਣ ਗਈ ਆਪਣੇ ਕੋਲੇ। ਠੀਕ ਹੈ ਜੀ, ਤਾਂ ਹੁਣ ਆਪਾਂ ਕੀ ਕਰਨਾ, ਦੋ ਸਲਾਈਆਂ ਲੈ ਲਿਓ, ਸਿੰਗਲ ਲਓਗੇ ਤਾਂ ਜ਼ਿਆਦਾ ਟਾਈਟ ਹੋ ਜਾਣਾ ਤੁਹਾਡੇ ਤੋਂ। ਇਹਨੂੰ ਇੱਥੇ ਰੱਖਣਾ। ਠੀਕ ਹੈ, ਆਹ ਆਪਾਂ ਸਿੰਪਲੀ ਦੋਨੇ ਧਾਗੇ ਨੇ ਆਪਾਂ ਗ੍ਰਿਪ ਬਣਾਈ ਹੋਈ ਹੈ।
ਆਹ ਆਪਾਂ ਵਲੇਟਾ ਮਾਰਿਆ ਹੋਇਆ, ਦੇਖ ਸਕਦੇ ਹੋ ਤੁਸੀਂ, ਸਿੰਪਲ ਆ, ਕੋਈ ਗੰਢ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਸਿੰਪਲ ਆ। ਇਹਦਾ ਜਿਹੜਾ ਆਹ ਵਾਲਾ ਪੋਰਸ਼ਨ ਆ, ਇਹਨੂੰ ਫੜਨਾ ਆਪਾਂ, ਠੀਕ ਹੈ ਜੀ। ਦੇਖੋ, ਇਹਨੂੰ ਫੜਨਾ, ਇਹਨੂੰ ਕੀ ਕਰਨਾ ਆਪਾਂ, ਇੱਥੋਂ ਸਿੰਪਲ ਹੀ ਹੈ ਇਹ, ਇੱਥੋਂ ਐ ਅੰਗੂਠੇ ਦੇ ਵਿੱਚ ਦੀ ਵਲੇਟ ਦੇਣਾ, ਠੀਕ ਹੈ। ਦੇਖੋ, ਦੁਬਾਰਾ ਦੇਖੋ, ਆਪਾਂ ਇਹ ਧਾਗਾ ਐ ਵਲੇਟਿਆ ਸੀ, ਇੱਥੇ ਗ੍ਰਿਪ ਬਣਾਈ ਸੀ। ਤਾਂ ਆਪਾਂ ਕੀ ਕਰਨਾ ਹੁਣ, ਆਹ ਵਾਲਾ ਜਿਹੜਾ, ਠੀਕ ਹੈ, ਆਹ ਬਲ ਹੈ ਆਪਣਾ, ਇਹਨੂੰ ਕੀ ਕਰਨਾ ਆਪਾਂ, ਇੱਥੋਂ ਦੀ ਆਪਣੀ ਸਲਾਈਆਂ ਜਿਹੜੀਆਂ ਇਹਨੂੰ ਚੱਕ ਲੈਣੀਆਂ ਨੇ, ਠੀਕ ਹੈ। ਤਾਂ ਇੱਧਰ ਲਿਆਉਣਾ ਅੰਗੂਠੇ ਦੇ, ਠੀਕ ਹੈ, ਐਂ ਆ ਨਾ, ਇਹਨੂੰ ਸਿੰਪਲੀ ਐਂ ਲਿਆਉਣਾ, ਇਹਦੇ ਵਿੱਚ ਦੀ ਲੰਘਾ ਲੈਣਾ ਜਿਹੜਾ ਇਹ ਵਾਲਾ ਧਾਗਾ ਆਪਣਾ ਅੰਗੂਠੇ ਦਾ, ਇੱਥੇ ਆਹ ਵਾਲਾ ਜਿਹੜਾ ਧਾਗਾ ਹੋਊਗਾ ਇਹਦੇ ਉੱਤੋਂ ਦੀ ਵਲੇਟ ਲੈਣਾ ਆਪਾਂ। ਦੇਖੋ, ਐਂ ਕਰਨਾ, ਐਂ ਕਰਕੇ ਜਿਹੜਾ ਆਪਣਾ ਆਹ ਵਾਲਾ ਧਾਗਾ ਇਹਨੂੰ ਲਾਸਟ ਤੇ ਵਰਤਣਾ ਆਪਾਂ, ਠੀਕ ਹੈ। ਦੇਖੋ, ਐਂ ਕਰ ਲਿਆ, ਇਹਦੇ ਉੱਤੋਂ ਦੀ ਵਲੇਟਤਾ ਤੇ ਇਹਦੇ ਉੱਤੋਂ ਦੀ ਵਲੇਟ ਕੇ ਅੰਗੂਠੇ ਵਾਲਾ ਧਾਗਾ ਕੱਢ ਦੇਣਾ। ਦੇਖੋ, ਇਹ ਆਪਣਾ ਕੁੰਡਾ ਪੈ ਗਿਆ। ਇੱਕ ਵਾਰੀ ਹੋਰ ਦੇਖ ਲਓ, ਆਪਾਂ ਉਦਾਂ ਹੀ ਰੱਖਣਾ, ਠੀਕ ਹੈ। ਆਹ ਅੰਗੂਠਾ ਅੰਗੂਠੇ ਵਾਲੇ ਧਾਗੇ ਦੇ ਵਿੱਚ ਦੀ ਕੱਢ ਕੇ ਉਂਗਲ ਵਾਲਾ ਧਾਗਾ ਜਿਹੜਾ ਉਹਦੇ ਵਿੱਚ ਦੀ ਬਲ ਲੈ ਕੇ ਅੰਗੂਠਾ ਛੱਡ ਦੇਣਾ। ਆਹ ਵਾਲਾ ਧਾਗਾ ਜਿਹੜਾ ਆਪਣਾ ਇੱਥੇ, ਇਹਦੇ ਵਿੱਚ ਦੀ ਅੰਗੂਠਾ ਦੁਬਾਰੇ ਕੱਢ ਲੈਣਾ। ਥੋੜਾ ਜਿਹਾ ਟਾਈਟ ਕਰ ਲਓ ਬਸ, ਨਾਰਮਲੀ ਆਪਣਾ ਕੁੰਡਾ ਜਿਹੜਾ ਉਹ ਬਣ ਗਿਆ। ਇੱਕ ਵਾਰੀ ਹੋਰ ਦੇਖ ਲਓ, ਆਹ ਆਪਣਾ ਸੈਂਟਰ 'ਚ ਪਿਆ ਹੀ ਹੋਇਆ, ਠੀਕ ਹੈ। ਅੰਗੂਠੇ ਵਾਲਾ ਬਲ ਆ ਜਿਹੜਾ, ਇਹਦੇ ਵਿੱਚ ਦੀ ਆਪਾਂ ਸਲਾਈਆਂ ਕੱਢ ਲੈਣੀਆਂ ਨੇ। I hope ਤੁਹਾਨੂੰ ਸਮਝ ਆ ਰਿਹਾ ਹੈ, ਬਿਲਕੁਲ ਆਸਾਨ ਹੈ ਇਹ, ਤੁਸੀਂ ਬਸ ਥੋੜਾ ਹਿਸਾਬ ਲੈ ਲਿਓ। ਆ ਆਪਾਂ ਉਂਗਲ ਦੇ ਐਂ ਵਲੇਟਣਾ, ਠੀਕ ਹੈ, ਤੇ ਅੰਗੂਠਾ ਉੱਤੋਂ ਦੀ ਲਾਹ ਦੇਣਾ ਬਸ, ਤੇ ਨੀਚੇ ਦੀ ਜਿਹੜਾ ਆਹ ਵਾਲਾ ਧਾਗਾ ਆਪਣਾ ਇੱਥੋਂ ਦੀ ਅੰਗੂਠਾ ਦੁਬਾਰਾ ਪਾ ਲੈਣਾ ਤੇ ਆਪਾਂ ਖਿੱਚ ਲੈਣਾ ਧਾਗੇ ਨੂੰ, ਠੀਕ ਹੈ। ਆਈਂ ਆਪਣੇ ਜਿਹੜੇ ਆਰਾਮ ਨਾਲ ਕੁੰਡੇ ਤੁਸੀਂ ਐ ਆਰਾਮ ਨਾਲ ਫਟਾਫਟ ਪਾ ਸਕਦੇ ਹੋ। ਫਿਰ ਤੁਸੀਂ ਧਾਗਾ ਚਾਹੇ ਦੂਹਰਾ ਪਾ ਲਿਓ, ਤੀਹਰਾ ਪਾ ਲਿਓ, ਜਿਵੇਂ ਵੀ। ਇਹ ਆਪਾਂ ਸਿੰਗਲ ਰੱਖਿਆ ਕਿਉਂਕਿ ਬਿਲਕੁਲ ਸਟਾਰਟਿੰਗ ਹੈ ਆਪਣੀ। ਤਾਂ ਐਂ ਤੁਸੀਂ ਜਿੰਨੇ ਮਰਜ਼ੀ ਕੁੰਡੇ ਪਾ ਲਿਓ, ਬਿਲਕੁਲ ਆਸਾਨ ਤਰੀਕਾ, ਬਿਲਕੁਲ ਹੀ ਆਸਾਨ ਤਰੀਕਾ, ਠੀਕ ਹੈ ਜੀ। ਦੇਖੋ, ਆਪਾਂ ਸਿੰਪਲ ਹੀ ਰੱਖਿਆ ਸੀ। ਦੇਖੋ, ਆਹ ਐ ਉਂਗਲ ਤੋਂ ਲਪੇਟਿਆ ਸੀ ਤੇ ਆਹ ਵਾਲਾ ਆਪਾਂ ਅੰਗੂਠੇ ਉੱਤੋਂ ਦੀ ਲਪੇਟ ਲਿਆ ਸੀ, ਠੀਕ ਹੈ। ਐ ਲੈ ਕੇ ਆਉਣਾ ਬਲ ਆਪਾਂ ਤੇ ਐ ਆਪਾਂ ਕੱਢ ਦੇਣਾ।
ਠੀਕ ਹੈ ਜੀ, ਦੇਖੋ ਬਿਲਕੁਲ ਹੀ ਆਸਾਨ ਹੈ, ਬਹੁਤ ਆਸਾਨ ਆ। ਹੋ ਸਕਦਾ ਤੁਹਾਨੂੰ ਥੋੜਾ ਜਿਹਾ ਆਸਾਨ ਔਖਾ ਲੱਗੇ ਸਟਾਰਟਿੰਗ ਦੇ ਵਿੱਚ, ਪਰ ਜਦੋਂ ਤੁਹਾਨੂੰ ਆਹ ਵਲ ਪਾਉਣਾ ਆ ਗਿਆ ਨਾ ਐ, ਤਾਂ ਇਹ ਤੁਹਾਨੂੰ ਬਹੁਤ ਆਸਾਨ ਲੱਗੂਗਾ। ਬਿਲਕੁਲ ਹੀ ਐ ਲੱਗੇਗਾ ਕਿ ਜਿੰਨੇ ਮਰਜ਼ੀ ਪਾ ਲਓ, ਤੁਸੀਂ ਅੱਕੋਗੇ ਨਹੀਂ, ਥੱਕੋਗੇ ਨਹੀਂ, ਖਿਜੋਗੇ ਨਹੀਂ, ਬਿਲਕੁਲ ਆਸਾਨ ਹੈ। ਤਾਂ ਹੁਣ ਆਪਾਂ ਓਨੇ ਕੁ ਕੁੰਡੇ ਪਾਉਣੇ ਆ ਜਿੰਨੇ ਕੁ ਆਪਣਾ ਡਿਜ਼ਾਈਨ ਆ। ਦੇਖੋ, ਆਪਾਂ ਇੱਕ ਇਧਰੋਂ ਛੱਡ ਦਿਆਂਗੇ, ਆਪਣਾ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਆ, ਤਾਂ ਮੈਨੂੰ ਲੱਗਦਾ ਆਪਣੇ ਲਈ ਇਨਫ ਹੋਣਗੇ। ਦੋ ਚਾਰ ਕੁ ਆਪਾਂ ਹੋਰ ਪਾ ਲੈਨੇ ਆ, ਫਿਰ ਆਪਾਂ ਡਿਜ਼ਾਈਨ ਪਾਵਾਂਗੇ। ਤਾਂ ਮੈਨੂੰ ਲੱਗਦਾ ਤੁਹਾਨੂੰ ਇੰਨਾ ਕੁ ਸਮਝ ਆ ਗਿਆ ਹੋਵੇਗਾ। ਆਪਾਂ ਇਦਾਂ ਕਰਦੇ ਆ, ਅੱਜ ਕੱਲੇ ਕੁੰਡੇ ਪਾਉਣੇ ਆ, ਠੀਕ ਹੈ ਜੀ। ਤਾਂ ਆਪਾਂ ਇਹਦਾ ਪਾਰਟ 2 ਬਣਾ ਲਾਂਗੇ, ਨੈਕਸਟ ਪਾਰਟ ਵਿੱਚ ਆਪਾਂ ਇਹਦੀ ਬੁਣਤੀ ਬਣਾ ਲਾਂਗੇ। ਇਹ ਜ਼ਿਆਦਾ ਆਸਾਨ ਰਹੇਗਾ ਮੈਨੂੰ ਲੱਗਦਾ, ਨਹੀਂ ਤਾਂ ਸਾਰਾ ਕੁਝ ਇਕੱਠਾ ਹੋ ਜਾਏਗਾ। ਤੁਸੀਂ ਕੁੰਡੇ ਪਾਉਣ ਦੀ ਪ੍ਰੈਕਟਿਸ ਕਰੋ, ਪੱਛਮ ਲਿਆਓ, ਘਰੇ ਕੋਈ ਪੁਰਾਣੀ ਪਈ ਹੈ ਤਾਂ ਉਹਦੇ ਨਾਲ ਟਰਾਈ ਕਰ ਲਓ। ਬਿਲਕੁਲ ਹੀ ਆਸਾਨ ਹੈ। ਇਦਾਂ ਤੁਸੀਂ ਕੁੰਡੇ ਪਾ ਕੇ ਜ਼ਰੂਰ ਟਰਾਈ ਕਰਿਓ, ਠੀਕ ਹੈ ਜੀ। ਤਾਂ ਪਾ ਕੇ ਦੇਖੋ, ਆਪਣੇ ਆਪਣੇ ਸਲਾਈਆਂ ਤੇ ਪੱਛਮ ਲਓ, ਕੁੰਡੇ ਪਾਓ ਤੇ ਆਪਾਂ ਫਟਾਫਟ ਆਪਣੀ ਜੈਕਟ ਆ ਜਿਹੜੀ ਬਣਾਉਣੀ ਸ਼ੁਰੂ ਕਰੀਏ। ਮੇਰੀ ਤਾਂ ਬਣ ਗਈ ਹੈ, ਦੇਖੋ ਮੈਂ ਤਾਂ ਇੰਨੀ ਸਾਰੀ ਬਣਾ ਲਈ ਹੈ, ਠੀਕ ਹੈ। ਥੋੜੀ ਜਿਹੀ ਸ਼ਾਈਨਿੰਗ ਹੈ ਇਹਦੇ ਵਿੱਚ, ਔਰੇਂਜ ਜਿਹਾ ਕਲਰ ਹੈ, ਬਹੁਤ ਸੋਹਣੀ ਬਣੀ ਹੈ। ਤੇ ਤੁਸੀਂ ਵੀ ਆਪਣੀ ਆਪਣੀ ਜੈਕਟ ਹੈ ਜਿਹੜੀ ਫਟਾਫਟ ਬਣਾਓ ਤੇ ਇਹ ਆਪਣਾ ਸੈਕੰਡ ਪਾਰਟ ਦੇ ਵਿੱਚ ਆਪਾਂ ਇਹਦੇ ਬੁਣਤੀ ਤਿਆਰ ਕਰਦੇ ਹਾਂ। ਅੱਜ ਤੁਸੀਂ ਫਿਲਹਾਲ ਕੁੰਡੇ ਪਾਉਣੇ ਸਿੱਖੋ, ਠੀਕ ਹੈ ਜੀ। ਬਹੁਤ ਆਸਾਨ ਨੇ ਇਹ, ਬਿਲਕੁਲ ਹੀ ਆਸਾਨ ਨੇ, ਹਰ ਕੋਈ ਪਾ ਸਕਦਾ ਤੇ ਕੋਈ ਇਹਦੇ ਵਿੱਚ ਝੰਜਟ ਵੀ ਨਹੀਂ ਹੈ। ਸਿੰਪਲ ਆਪਾਂ ਵਲ ਹੀ ਪਾਉਣਾ ਬਸ, ਠੀਕ ਹੈ। ਸਿੰਪਲ ਆਪਾਂ ਐਦਾਂ ਕਰਕੇ ਵਲ ਹੀ ਪਾਉਣਾ। ਵਲ ਪਾ ਕੇ ਤੁਸੀਂ ਕੀ ਕਰਨਾ, ਜਿਹੜਾ ਆਹ ਧਾਗਾ ਹੈ ਇਹਨੂੰ ਗੰਢ ਮਾਰ ਦਿਓ ਤਾਂ ਕਿ ਆਪਣੇ ਕੁੰਡੇ ਨੇ ਜਿਹੜੇ ਉਹ ਢਿੱਲੇ ਨਾ ਹੋਣ, ਠੀਕ ਹੈ। ਗੰਢ ਮਾਰਤੀ, ਬਾਕੀ ਆਪਣਾ ਬੁਣਤੀ ਚ ਆਜੂ। ਜਿਹੜਾ ਆਪਣਾ ਆਹ ਧਾਗਾ ਬਚੂਗਾ, ਵੈਸੇ ਮੈਂ ਤਾਂ ਬਹੁਤ ਥੋੜਾ ਲਿਆ ਸੀਗਾ, ਜਿਹੜਾ ਆਪਣਾ ਇਹ ਧਾਗਾ ਬਚੂਗਾ ਨਾ, ਇਹਦੀ ਫਿਰ ਆਪਾਂ ਐਦਾਂ ਗੁੱਛੀ ਬਣਾ ਕੇ ਇੱਥੇ ਗੰਢ ਮਾਰ ਦਿਆਂਗੇ, ਜਿੱਦਾਂ ਆਹ ਮਾਰੀ ਹੋਈ ਹੈ। ਇਹ ਜਦੋਂ ਆਪਾਂ ਬਾਅਦ ਚ ਸੀਨ ਲਾਵਾਂਗੇ, ਸਿਉਵਾਂਗੇ ਇਹਨੂੰ। ਵੈਸੇ ਮੇਰਾ ਤਾਂ ਇਹ ਜੋੜ ਬਿਨਾਂ ਜੋੜ ਤੋਂ ਹੀ ਆ, ਇੱਕ ਪੱਲਾ ਹੀ ਬਣਾ ਰਹੀ ਆ ਮੈਂ ਸਾਰਾ ਅਗਲਾ ਪਿਛਲਾ। ਤੁਸੀਂ ਵੀ ਸਿੱਖ ਲਓਗੇ ਇਦਾਂ ਹੌਲੀ ਹੌਲੀ, ਕੋਈ ਨਾ ਸਟਾਰਟਿੰਗ ਕਰੋ, ਤੁਹਾਨੂੰ ਵੀ ਆ ਜਾਏਗੀ, ਬਿਲਕੁਲ ਆਸਾਨ ਹੈ ਇਹ। ਤਾਂ ਉਦੋਂ ਫਿਰ ਆਪਣਾ ਇਹ ਧਾਗਾ ਜਿਹੜਾ ਕੰਮ ਆ ਜਾਏਗਾ। ਤਾਂ ਫਿਰ ਮਿਲਦੇ ਹਾਂ ਫਿਰ ਸੈਕੰਡ ਪਾਰਟ ਦੇ ਵਿੱਚ। ਅੱਜ ਦੇ ਲਈ ਇੰਨਾ ਹੀ। ਟਰਾਈ ਜ਼ਰੂਰ ਕਰਿਓ, ਬਹੁਤ ਵਧੀਆ ਚੀਜ਼ ਹੈ ਇਹ, ਮਜ਼ਾ ਆਏਗਾ ਬਣਾਉਣ 'ਚ। ਤੇ ਜਦੋਂ ਤੱਕ ਸਰਦੀਆਂ ਆਉਂਦੀਆਂ ਨੇ ਉਦੋਂ ਤੱਕ ਤੁਸੀਂ ਆਪਣੀ ਜੈਕਟ ਜਾਂ ਬਲਾਊਜ਼ ਆ ਜਿਹੜਾ ਤਿਆਰ ਕਰ ਲਿਓ, ਬਹੁਤ ਆਸਾਨ ਹੈ। ਸਟਾਰਟਿੰਗ ਦੋਨਾਂ ਦੀ ਇਦਾਂ ਹੀ ਹੋਏਗੀ, ਸਾਰੇ ਕਾਸੇ ਦੀ ਇਦਾਂ ਹੀ ਹੋਏਗੀ, ਚਾਹੇ ਕੋਟੀ ਬੁਣ ਲਓ, ਚਾਹੇ ਜੈਕਟ ਬੁਣ ਲਓ, ਚਾਹੇ ਸਵੈਟਰ ਬੁਣ ਲਓ, ਚਾਹੇ ਬਲਾਊਜ਼ ਬਣਾ ਲਓ, ਠੀਕ ਹੈ ਜੀ। ਸਟਾਰਟਿੰਗ ਇਦਾਂ ਹੀ ਹੋਏਗੀ। ਤਾਂ ਤੁਸੀਂ ਇੱਕ ਵਾਰੀ ਸਟਾਰਟਿੰਗ ਕਰੋ, ਉਸ ਤੋਂ ਬਾਅਦ ਰਸਤੇ ਖੁੱਲਦੇ ਜਾਣਗੇ। ਬੈਸਟ ਵਿਸ਼ੇਸ, ਮਿਲਦੇ ਹਾਂ ਇਹਦੇ ਪਾਰਟ ਸੈਕੰਡ ਦੇ ਵਿੱਚ, ਠੀਕ ਹੈ ਜੀ। ਬੁਣਤੀ ਬਣਾਉਣੀ ਸਿੱਖਾਂਗੇ ਫਿਰ, ਤਦ ਤੱਕ ਬਾਏ ਬਾਏ।